ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਔਰਤ ਨੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ। ਕਤਲ ਕਿਉਂ ਕੀਤਾ, ਇਹ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਇਸ ਘਟਨਾ ਦੀ ਸ਼ੁਰੂਆਤ। ਜਿਹੜੀ ਇਹ ਔਰਤ ਹੁੰਦੀ ਆ, ਇਹਦਾ ਨਾਮ ਹੁੰਦਾ ਹਰਪ੍ਰੀਤ ਕੌਰ। ਇਹ ਇੱਕ ਗੁਰਸਿੱਖ ਪਰਿਵਾਰ ਦੇ ਵਿੱਚੋਂ ਹੁੰਦੀ ਆ। ਇਹ ਤਿੰਨ ਭੈਣਾਂ ਹੁੰਦੀਆਂ ਨੇ, ਇੱਕ ਇਹਦਾ ਭਰਾ ਹੁੰਦਾ ਤੇ ਇਹ ਸਾਰੇ ਭੈਣ ਭਰਾਵਾਂ ਨੇ ਅੰਮ੍ਰਿਤ ਛਕਿਆ ਹੁੰਦਾ, ਗੁਰੂ ਦਾ ਬਾਣਾ ਪਾਇਆ ਹੁੰਦਾ। ਚਲੋ ਜੀ, 1992 ਦੇ ਵਿੱਚ ਇਹਦਾ ਵਿਆਹ ਹੋ ਜਾਂਦਾ ਸੁਖਚੈਨ ਸਿੰਘ ਨਾਮ ਦੇ ਇੱਕ ਬੰਦੇ ਨਾਲ। ਜਿਹਦੇ ਨਾਲ ਹਰਪ੍ਰੀਤ ਕੌਰ ਦਾ ਵਿਆਹ ਹੁੰਦਾ, ਉਸ ਬੰਦੇ ਨੇ ਵੀ ਅੰਮ੍ਰਿਤ ਛਕਿਆ ਹੁੰਦਾ, ਉਹਨੇ ਵੀ ਗੁਰੂ ਦਾ ਬਾਣਾ ਪਾਇਆ ਹੁੰਦਾ। ਚਲੋ ਜੀ, ਵਿਆਹ ਤੋਂ ਬਾਅਦ ਹਰਪ੍ਰੀਤ ਕੌਰ ਬਹੁਤ ਖੁਸ਼ ਸੀਗੀ, ਕਿਉਂਕਿ ਇਹ ਆਪ ਵੀ ਗੁਰਸਿੱਖ ਸੀ ਤੇ ਅੱਗੋਂ ਘਰ ਵਾਲਾ ਵੀ ਗੁਰਸਿੱਖ ਸੀਗਾ। ਤੇ ਚਲੋ ਜੀ, ਵਿਆਹ ਤੋਂ ਬਾਅਦ ਹਰਪ੍ਰੀਤ ਕੌਰ ਦੇ ਘਰੇ ਇੱਕ ਬੇਟੀ ਪੈਦਾ ਹੁੰਦੀ ਹੈ। ਜਦੋਂ ਬੇਟੀ ਪੈਦਾ ਹੁੰਦੀ ਆ ਤਾਂ ਸਾਲ ਕੁ ਬਾਅਦ ਹਰਪ੍ਰੀਤ ਕੌਰ ਨੂੰ ਕੀ ਪਤਾ ਲੱਗਦਾ ਕਿ ਜਿਹੜਾ ਮੇਰਾ ਘਰ ਵਾਲਾ ਇਹ ਮੀਟ ਵੀ ਖਾ ਲੈਂਦਾ ਤੇ ਕਦੇ-ਕਦੇ ਇਹ ਬੰਦਾ ਪੈਗ ਵੀ ਲਾ ਲੈਂਦਾ। ਚਲੋ ਜੀ, ਜਦੋਂ ਹਰਪ੍ਰੀਤ ਕੌਰ ਨੂੰ ਇਸ ਗੱਲ ਦਾ ਸ਼ੱਕ ਹੁੰਦਾ ਤਾਂ ਉਹ ਆਪਦੇ ਘਰ ਵਾਲੇ ਨੂੰ ਪੁੱਛਦੀ ਆ ਵੀ ਤੂੰ, ਮੈਨੂੰ ਸ਼ੱਕ ਆ ਵੀ ਤੂੰ ਸ਼ਰਾਬ ਸ਼ਰੂਬ ਪੀ ਲੈਂਦਾ। ਤਾਂ ਉਹ ਬੰਦਾ ਸਾਫ਼ ਮੁੱਕਰ ਜਾਂਦਾ। ਉਹ ਬੰਦਾ ਹਰਪ੍ਰੀਤ ਕੌਰ ਦੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾ ਜਾਂਦਾ, ਗੁਰੂ ਘਰ ਵੱਲ ਹੱਥ ਕਰਕੇ ਸਹੁੰਆਂ ਖਾ ਜਾਂਦਾ, ਇੱਥੋਂ ਤੱਕ ਕਿ ਆਪਦੀ ਧੀ ਦੇ ਸਿਰ ਤੇ ਹੱਥ ਰੱਖ ਕੇ ਵੀ ਬੰਦਾ ਸਹੁੰ ਖਾ ਜਾਂਦਾ ਵੀ ਮੈਂ ਸ਼ਰਾਬ ਨਹੀਂ ਪੀਂਦਾ, ਮੈਂ ਮੀਟ ਨਹੀਂ ਖਾਂਦਾ, ਤੈਨੂੰ ਐਵੇਂ ਸ਼ੱਕ ਪੈ ਗਿਆ। ਚਲੋ ਜੀ, ਕੁਝ ਮਹੀਨੇ ਲੰਘਦੇ ਆ, ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਵਿਆਹ ਹੁੰਦਾ ਤਾਂ ਉਸ ਵਿਆਹ ਦੇ ਵਿੱਚ ਹਰਪ੍ਰੀਤ ਕੌਰ ਆਪਦੇ ਘਰ ਵਾਲੇ ਨੂੰ ਰੰਗੇ ਹੱਥੀਂ ਫੜ ਲੈਂਦੀ ਆ ਸ਼ਰਾਬ ਪੀਂਦੇ ਨੂੰ। ਚਲੋ ਜੀ, ਜਦੋਂ ਹਰਪ੍ਰੀਤ ਕੌਰ ਨੇ ਦੇਖਿਆ ਕਿ ਇਹ ਬੰਦੇ ਨੇ ਗੁਰੂ ਦਾ ਬਾਣਾ ਪਾਇਆ ਹੋਇਆ ਤੇ ਇਹ ਸ਼ਰਾਬ ਪੀ ਰਿਹਾ, ਜਦੋਂ ਹਰਪ੍ਰੀਤ ਕੌਰ ਨੇ ਇਹ ਗੱਲਾਂ ਆਪਦੀਆਂ ਅੱਖਾਂ ਨਾਲ ਦੇਖ ਲਈਆਂ ਤਾਂ ਹਰਪ੍ਰੀਤ ਕੌਰ ਉੱਥੇ ਵਿਆਹ ਦੇ ਵਿੱਚ ਕੁਝ ਨਹੀਂ ਬੋਲਦੀ। ਜਦੋਂ ਉਹ ਘਰੇ ਆ ਜਾਂਦੀ ਆ, ਘਰੇ ਆ ਕੇ ਉਹ ਆਪਦੇ ਘਰ ਵਾਲੇ ਨੂੰ ਇੱਕੋ ਗੱਲ ਕਹਿੰਦੀ ਆ ਕਿ ਦੇਖ, ਤੂੰ ਉਦੋਂ ਵੀ ਸਾਡੀਆਂ ਝੂਠੀਆਂ ਸਹੁੰਆਂ ਖਾ ਗਿਆ, ਤੂੰ ਗੁਰੂ ਘਰ ਵੱਲ ਹੱਥ ਕਰਕੇ ਝੂਠੀਆਂ ਸਹੁੰਆਂ ਖਾ ਗਿਆ, ਤੇਰੇ ਤੋਂ ਵੱਡਾ ਕੋਈ ਦੁਨੀਆ ਤੇ ਪਾਪੀ ਨਹੀਂ ਹੋ ਸਕਦਾ। ਤੂੰ ਇੱਕੋ ਕੰਮ ਕਰ ਬੰਦਾ ਬਣ ਕੇ ਕਿ ਆਹ ਗੁਰੂ ਦਾ ਬਾਣਾ ਲਾਹ ਦੇ, ਤੂੰ ਗੁਰੂ ਦਾ ਸ੍ਰੀ ਸਾਹਿਬ ਲਾਹ ਦੇ, ਕਿਉਂਕਿ ਮੈਂ ਤੈਨੂੰ ਅੱਖਾਂ ਨਾਲ ਦੇਖ ਲਿਆ, ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੀ। ਚਲੋ ਜੀ, ਜਿਹੜਾ ਇਹਦਾ ਘਰ ਵਾਲਾ ਹੁੰਦਾ ਸੁਖਚੈਨ ਸਿੰਘ, ਉਹ ਇਹ ਗੱਲ ਕਹਿੰਦਾ ਵੀ ਨਹੀਂ, ਮੇਥੋਂ ਗਲਤੀ ਹੋ ਗਈ, ਮੈਂ ਗਾਂਹ ਤੋਂ ਇਹੋ ਜਿਹੀ ਗਲਤੀ ਨਹੀਂ ਕਰਦਾ। ਪਰ ਹਰਪ੍ਰੀਤ ਕੌਰ ਇੱਕੋ ਗੱਲ ਤੇ ਅੜ ਜਾਂਦੀ ਹੈ। ਉਹ ਕਹਿੰਦੀ ਬੇਸ਼ੱਕ ਤੇਥੋਂ ਗਲਤੀ ਹੋਈ ਹੈ, ਜੋ ਮਰਜ਼ੀ ਹੋਈ ਹੈ, ਪਰ ਤੂੰ ਗੁਰੂ ਸਾਹਿਬ ਦੀ ਬੇਅਦਬੀ ਕਰਤੀ ਹੈ, ਤੂੰ ਬਾਣੇ ਦੀ ਬੇਅਦਬੀ ਕਰਤੀ ਹੈ, ਹੁਣ ਤੂੰ ਇਹ ਬਾਣਾ ਲਾਹ ਦੇ, ਹੁਣ ਤੂੰ ਅੰਮ੍ਰਿਤ ਭੰਗ ਕਰ ਚੁੱਕਿਆ, ਮੈਂ ਇਹ ਗੱਲ ਨੂੰ ਸਵੀਕਾਰ ਨਹੀਂ ਕਰ ਸਕਦੀ। ਚਲੋ ਜੀ, ਹਰਪ੍ਰੀਤ ਕੌਰ ਬਹੁਤ ਪ੍ਰੈਸ਼ਰ ਪਾਉਂਦੀ ਆ। ਉਸ ਤੋਂ ਬਾਅਦ ਇਹ ਬੰਦਾ ਬਾਣਾ ਲਾਹ ਦਿੰਦਾ। ਜਦੋਂ ਇਹ ਬੰਦਾ ਬਾਣਾ ਲਾਹ ਦਿੰਦਾ ਤਾਂ ਉਸ ਤੋਂ ਬਾਅਦ ਵੀ ਇਹ ਬੰਦਾ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ।
ਇਹ ਬੰਦਾ ਚੋਰੀ ਛੱਪੇ ਫਿਰ ਵੀ ਪੈਗ ਲਾਉਂਦਾ ਸੀਗਾ। ਇਹਨੇ ਕੀ ਕਰਿਆ ਕਰਨਾ, ਸ਼ਾਮ ਨੂੰ ਜੇ ਡੈਰੀ ਤੇ ਦੁੱਧ ਪਾਉਣ ਜਾਇਆ ਕਰਨਾ, ਇਹਨੇ ਉੱਥੋਂ ਪਊਆ ਲੈ ਕੇ ਪੀ ਲਿਆ ਕਰਨਾ ਠੇਕੇ ਤੋਂ। ਘਰੇ ਆਉਂਦੇ ਨੂੰ ਲਾਚੀਆਂ ਲੂਚੀਆਂ ਖਾ ਲਿਆ ਕਰਨੀਆਂ ਇਹਨੇ ਵੀ ਮੇਰੇ ਤੋਂ ਸਮੈਲ ਨਾ ਆਵੇ, ਜਾਂ ਇਹਨੇ ਰਾਤ ਨੂੰ ਕੀ ਬਹਾਨਾ ਬਣਾ ਕੇ ਨਿਕਲ ਜਾਇਆ ਕਰਨਾ, ਕਿਤੇ ਅਧੀਆ ਪਊਆ ਲੈ ਕੇ ਪੀ ਲਿਆ ਕਰਨਾ ਤੇ ਲਾਚੀਆਂ ਲੂਚੀਆਂ ਖਾ ਕੇ ਇਹਨੇ ਘਰੇ ਆ ਜਾਇਆ ਕਰਨਾ। ਜਿਹੜੀ ਹਰਪ੍ਰੀਤ ਕੌਰ ਸੀਗੀ, ਉਹ ਇਹਨੂੰ ਜੱਜ ਕਰ ਲੈਂਦੀ ਸੀ ਵੀ ਹਾਂ, ਇਹਦੇ ਪੈਗ ਲੱਗੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਕਿ ਔਰਤ ਆਪਦੇ ਬੰਦੇ ਦੀ ਚਾਲ ਤੇ ਪਛਾਣ ਲੈਂਦੀ ਹੈ ਵੀ ਹੁਣ ਇਹ ਕੀ ਲੱਛਣ ਕਰਦਾ ਫਿਰਦਾ। ਚਲੋ ਜੀ, ਹਰਪ੍ਰੀਤ ਕੌਰ ਨੇ ਬਹੁਤ ਸਮਝਾਇਆ, ਪਰ ਇਹ ਬੰਦਾ ਨਾ ਸਮਝਿਆ। ਇਹ ਬੰਦਾ ਝੂਠੀਆਂ ਸਹੁੰਆਂ ਖਾ ਜਾਇਆ ਕਰੇ, ਮਿੰਟ 'ਚ ਗੁਰੂ ਘਰ ਵਾਲਾ ਹੱਥ ਕਰ ਦਿਆ ਕਰੇ, ਮਿੰਟ 'ਚ ਆਪਦੀ ਧੀ ਦੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾ ਜਾਇਆ ਕਰੇ। ਤਾਂ ਉਸ ਤੋਂ ਬਾਅਦ ਥੋੜਾ ਜਿਹਾ ਸਮਾਂ ਹੋਰ ਲੰਘਦਾ ਤੇ ਫਿਰ ਇਹ ਬੰਦਾ ਸ਼ਰੇਆਮ ਹੀ ਹਰਪ੍ਰੀਤ ਕੌਰ ਦੇ ਸਾਹਮਣੇ ਪੈਗ ਲਾਉਣ ਲੱਗ ਜਾਂਦਾ, ਘਰੇ ਬਹਿ ਕੇ ਸ਼ਰਾਬ ਪੀਣ ਲੱਗ ਜਾਂਦਾ, ਘਰੇ ਬਹਿ ਕੇ ਇਹ ਮੀਟ ਬਣਾਉਣ ਲੱਗ ਜਾਂਦਾ। ਚਲੋ ਜੀ, ਹਰਪ੍ਰੀਤ ਕੌਰ ਬਹੁਤ ਜ਼ੋਰ ਲਾਉਂਦੀ ਆ, ਪਰ ਇਹ ਬੰਦਾ ਕਿਸੇ ਦੀ ਗੱਲ ਨਹੀਂ ਮੰਨਦਾ। ਤੁਹਾਨੂੰ ਪਤਾ ਕਿ ਬੰਦੇ ਸਾਹਮਣੇ ਜਨਾਨੀ ਦਾ ਕੀ ਜ਼ੋਰ ਹੁੰਦਾ। ਤਾਂ ਜਦੋਂ ਇਸ ਬੰਦੇ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ ਵੀ ਘਰੇ ਹੀ ਮੀਟ ਬਣਾਉਣ ਲੱਗ ਗਿਆ, ਘਰੇ ਪੈਗ ਵੀ ਲਾਉਣ ਲੱਗ ਗਿਆ, ਦਾਰੂ ਕੱਢ ਕੇ ਵੀ ਪੀਣ ਲੱਗ ਗਿਆ, ਫਿਰ ਜਿਹੜੀ ਹਰਪ੍ਰੀਤ ਕੌਰ ਹੁੰਦੀ ਆ, ਉਹ ਇੱਕ ਦਿਨ ਗੁਰੂ ਘਰ ਜਾਂਦੀ ਆ ਤੇ ਗੁਰੂ ਘਰ ਜਾ ਕੇ ਅਰਦਾਸ ਕਰਕੇ ਆਪਦਾ ਸ੍ਰੀ ਸਾਹਿਬ ਉੱਥੇ ਲਾਹ ਕੇ ਰੱਖ ਆਉਂਦੀ ਆ ਤੇ ਉਹ ਗੁਰੂ ਦਾ ਬਾਣਾ ਲਾਹ ਦਿੰਦੀ ਆ। ਕਿਉਂਕਿ ਹਰਪ੍ਰੀਤ ਇਹ ਗੱਲ ਸੋਚਦੀ ਆ ਕਿ ਜਿਹੜਾ ਮੇਰਾ ਘਰ ਵਾਲਾ ਇਹ ਹੁਣ ਸ਼ਰੇਆਮ ਸ਼ਰਾਬ ਪੀਂਦਾ, ਮੈਨੂੰ ਇਹਦੇ ਜੂਠੇ ਭਾਂਡੇ ਵੀ ਮਾਂਜਣੇ ਪੈਂਦੇ ਆ, ਇਹ ਸ਼ਰੇਆਮ ਮੀਟ ਬਣਾਉਂਦਾ, ਜਿੱਥੇ ਸਾਡੀ ਰੋਟੀ ਬਣਦੀ ਉੱਥੇ ਮੀਟ ਧਰ ਕੇ ਬਹਿ ਜਾਂਦਾ ਹਨਾ, ਵੀ ਮੈਨੂੰ ਉਹ ਬਰਤਨ ਵੀ ਸਾਫ਼ ਕਰਨੇ ਪੈਂਦੇ ਆ ਤੇ ਇਸ ਨਾਲ ਗੁਰੂ ਸਾਹਿਬ ਦੇ ਬਾਣੇ ਦੀ ਬੇਅਦਬੀ ਹੁੰਦੀ ਆ। ਤੇ ਰਾਤ ਨੂੰ ਤੁਹਾਨੂੰ ਪਤਾ ਵੀ ਫਿਰ ਘਰ ਵਾਲੇ ਨੇ ਆਪਦੀ ਘਰ ਵਾਲੀ ਕੋਲ ਹੀ ਸੌਣਾ ਹੁੰਦਾ ਹਨਾ, ਜੋ ਫਿਰ ਘਰ ਵਾਲੇ ਦੇ ਘਰ ਵਾਲੀ ਵਿੱਚ ਹੁੰਦਾ ਉਹ ਸਾਰਿਆਂ ਨੂੰ ਪਤਾ ਹੀ ਆ ਉਸ ਗੱਲ ਬਾਰੇ ਹਨਾ। ਤਾਂ ਉਸ ਗੱਲ ਬਾਰੇ ਹਰਪ੍ਰੀਤ ਕੌਰ ਨੂੰ ਇਸ ਗੱਲ ਦੀ ਚਿੰਤਾ ਹੋ ਜਾਂਦੀ ਹੈ ਕਿ ਇਹ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਵੀ ਮੈਂ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਕਰ ਸਕਦੀ, ਵੀ ਠੀਕ ਆ ਮੇਰੇ ਘਰ ਦੇ ਹਾਲਾਤ ਨਹੀਂ ਸਹੀ ਹੈਗੇ ਹਨਾ, ਮੇਰਾ ਘਰ ਵਾਲਾ ਮੇਰੇ ਕੰਟਰੋਲ ਤੋਂ ਬਾਹਰ ਚੱਲ ਰਿਹਾ। ਤਾਂ ਚਲੋ ਜੀ, ਉਹ ਗੁਰੂ ਦਾ ਬਾਣਾ ਲਾਹ ਦਿੰਦੀ ਆ, ਪਰ ਉਸ ਤੋਂ ਬਾਅਦ ਉਹ ਗੁਰੂ ਘਰ ਜਾਣਾ ਨਹੀਂ ਛੱਡਦੀ, ਸਵੇਰੇ ਸ਼ਾਮ ਗੁਰਬਾਣੀ ਦਾ ਜਾਪ ਕਰਨਾ ਨਹੀਂ ਛੱਡਦੀ। ਚਲੋ ਜੀ, ਜਿਹੜਾ ਇਹ ਸੁਖਚੈਨ ਸਿੰਘ ਹੁੰਦਾ, ਇਹਦੀ ਆਦਤ ਉਹ ਲਗਾਤਾਰ ਵਿਗੜਦੀ ਜਾਂਦੀ ਆ। ਇਹ ਮੁੜ ਕੇ ਹੱਦੋਂ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਤੇ ਹੌਲੀ ਹੌਲੀ ਇਹ ਬੰਦਾ ਹਰਪ੍ਰੀਤ ਕੌਰ ਤੇ ਹੱਥ ਵੀ ਚੱਕਣ ਲੱਗ ਗਿਆ, ਉਹਨੂੰ ਕੁੱਟਣ ਮਾਰਨ ਵੀ ਲੱਗ ਗਿਆ। ਕਿਉਂਕਿ ਹਰਪ੍ਰੀਤ ਹਰ ਵਕਤ ਇਸ ਗੱਲ ਦਾ ਹੀ ਜ਼ੋਰ ਦਿੰਦੀ ਸੀ ਕਿ ਤੂੰ ਇਹ ਸ਼ਰਾਬ ਛੱਡ ਦੇ, ਤੂੰ ਘਰੇ ਸ਼ਰਾਬ ਨਾ ਪੀਆ ਕਰ, ਤੂੰ ਘਰੇ ਮੀਟ ਨਾ ਬਣਾਇਆ ਕਰ, ਕਿਉਂਕਿ ਕੋਈ ਵੀ ਔਰਤ ਨਹੀਂ ਇਹ ਚਾਹੁੰਦੀ ਕਿ ਮੇਰਾ ਘਰ ਵਾਲਾ ਸ਼ਰਾਬ ਪੀਵੇ ਜਾਂ ਸ਼ਰਾਬੀ ਹੋ ਕੇ ਪਰਿਵਾਰ ਨੂੰ ਗਾਲਾਂ ਕੱਢੇ। ਤਾਂ ਹਰਪ੍ਰੀਤ ਲਗਾਤਾਰ ਇਸ ਗੱਲ ਤੇ ਜ਼ੋਰ ਦਿੰਦੀ ਸੀ ਵੀ ਤੂੰ ਸ਼ਰਾਬ ਛੱਡ ਦੇ, ਛੱਡ ਦੇ। ਤਾਂ ਇਸ ਗੱਲ ਨੂੰ ਲੈ ਕੇ ਦੋਨਾਂ ਜੀਆਂ ਦੇ ਵਿੱਚ ਬਹੁਤ ਕਲੇਸ਼ ਰਹਿੰਦਾ ਸੀਗਾ। ਤਾਂ ਜਿਹੜਾ ਸੁਖਚੈਨ ਸਿੰਘ ਸੀਗਾ, ਉਹ ਮੁੜ ਕੇ ਹਰਪ੍ਰੀਤ ਕੌਰ ਨੂੰ ਬਹੁਤ ਜ਼ਿਆਦਾ ਕੁੱਟਣ ਮਾਰਨ ਲੱਗ ਜਾਂਦਾ। ਚਲੋ ਜੀ, ਹਰਪ੍ਰੀਤ ਕੌਰ ਉਸ ਤਸ਼ੱਦਦ ਨੂੰ ਵੀ ਬਰਦਾਸ਼ਤ ਕਰਦੀ ਰਹਿੰਦੀ ਆ। ਓਨੇ ਟਾਈਮ ਨੂੰ ਹਰਪ੍ਰੀਤ ਕੌਰ ਦੀ ਧੀ ਵੀ ਲਗਭਗ 12-13 ਸਾਲਾਂ ਦੀ ਹੋ ਚੁੱਕੀ ਹੁੰਦੀ ਆ। ਤਾਂ ਇੱਕ ਵਾਰ ਕੀ ਹੁੰਦਾ ਕਿ ਜਿਹੜਾ ਇਹ ਸੁਖਚੈਨ ਸਿੰਘ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੁੰਦੀ ਆ ਤੇ ਇਹ ਹਰਪ੍ਰੀਤ ਨੂੰ ਕੁੱਟ ਰਿਹਾ ਹੁੰਦਾ, ਤਾਂ ਜਿਹੜੀ ਇਹਨਾਂ ਦੀ ਬੇਟੀ ਹੁੰਦੀ ਆ, ਉਹ ਭੱਜ ਕੇ ਆਉਂਦੀ ਆ ਆਪਦੀ ਮਾਂ ਨੂੰ ਛਡਾਉਣ ਲਈ।
ਤਾਂ ਇਹ ਜਿਹੜਾ ਸੁਖਚੈਨ ਸਿੰਘ ਹੁੰਦਾ, ਇਹ ਆਪਦੀ ਧੀ ਦੇ ਸਿਰ ਦੇ ਵਿੱਚ ਵੀ ਚੱਪਲਾਂ ਮਾਰਦਾ, ਆਪਦੀ ਧੀ ਨੂੰ ਵੀ ਚੱਪਲਾਂ ਦੇ ਨਾਲ ਕੁੱਟਦਾ। ਉਹ ਚੀਜ਼ ਹਰਪ੍ਰੀਤ ਕੌਰ ਨੇ ਆਪਦੀਆਂ ਅੱਖਾਂ ਨਾਲ ਦੇਖੀ। ਜਦੋਂ ਹਰਪ੍ਰੀਤ ਕੌਰ ਨੇ ਇਹ ਦੇਖਿਆ ਵੀ ਇਹ ਬੰਦਾ ਸ਼ਰਾਬ ਦਾ ਰੱਜਿਆ ਤੇ ਧੀ ਦੇ ਸਿਰ ਦੇ ਵਿੱਚ ਚੱਪਲਾਂ ਮਾਰ ਰਿਹਾ, ਤਾਂ ਫਿਰ ਹਰਪ੍ਰੀਤ ਕੌਰ ਨੇ ਆਪਦੇ ਘਰ ਵਾਲੇ ਤੇ ਹੱਥ ਚੱਕਿਆ। ਫਿਰ ਉਹਨੇ ਜਿੰਨੀਆਂ ਉਹਦੇ ਕੋਲ ਧਰੀਆਂ ਗਈਆਂ, ਉਹਨੇ ਆਪਦੇ ਘਰ ਵਾਲੇ ਦੇ ਵੀ ਚਪੇੜਾਂ ਧਰੀਆਂ, ਜਿੰਨੀਆਂ ਉਹਦੇ ਕੋਲ ਜੁੱਤੀਆਂ ਮਾਰੀਆਂ, ਉਹਨੇ ਆਪਦੇ ਘਰ ਵਾਲੇ ਦੀ ਜੁੱਤੀਆਂ ਮਾਰੀਆਂ। ਚਲੋ ਜੀ, ਇਹ ਕੁੱਤ ਕਲੇਸ਼ ਘਰੇ ਡੇਲੀ ਵਾਂਗ ਚੱਲਣ ਲੱਗ ਗਿਆ। ਤੁਹਾਨੂੰ ਪਤਾ ਕਿ ਜਿਹੜੇ ਬੰਦੇ ਹੱਦੋਂ ਬਾਹਲੀ ਸ਼ਰਾਬ ਪੀਂਦੇ ਆ, ਘਰੇ ਕੁੱਤ ਕਲੇਸ਼ ਕਰਦੇ ਆ, ਫਿਰ ਉਹਨਾਂ ਘਰਾਂ ਦੇ ਵਿੱਚ ਕਲੇਸ਼ ਇਹ ਡੇਲੀ ਹੁੰਦਾ। ਤਾਂ ਇੱਕ ਦਿਨ ਕੀ ਹੁੰਦਾ ਕਿ ਜਿਹੜੀ ਹਰਪ੍ਰੀਤ ਕੌਰ ਹੁੰਦੀ ਆ, ਸ਼ਾਮ ਦਾ ਟਾਈਮ ਹੁੰਦਾ, ਹਰਪ੍ਰੀਤ ਕੌਰ ਗੁਟਕਾ ਸਾਹਿਬ ਲੈ ਕੇ ਗੁਰਬਾਣੀ ਦਾ ਜਾਪ ਕਰ ਰਹੀ ਹੁੰਦੀ ਆ। ਤਾਂ ਜਿਹੜਾ ਇਹ ਸੁਖਚੈਨ ਸਿੰਘ ਹੁੰਦਾ, ਇਹ ਬਾਹਰੋਂ ਰੱਜਿਆ ਦਾਰੂ ਨਾਲ ਆਉਂਦਾ, ਬਾਹਰੋਂ ਗਾਲਾਂ ਕੱਢਦਾ ਤੁਰਿਆ ਆਉਂਦਾ ਹੁੰਦਾ ਘਰ ਨੂੰ। ਤੇ ਜਦੋਂ ਇਹ ਹਰਪ੍ਰੀਤ ਕੌਰ ਨੂੰ ਦੇਖਦਾ ਵੀ ਇਹ ਗੁਰਬਾਣੀ ਪੜ੍ਹ ਰਹੀ ਆ, ਤਾਂ ਉਹ ਬੰਦਾ ਹਰਪ੍ਰੀਤ ਕੌਰ ਨੂੰ ਗਾਲਾਂ ਕੱਢਣ ਲੱਗ ਜਾਂਦਾ। ਚਲੋ ਜੀ, ਹਰਪ੍ਰੀਤ ਕੌਰ ਕੁਛ ਨਹੀਂ ਬੋਲਦੀ, ਉਹ ਆਪਦਾ ਧਿਆਨ ਗੁਰਬਾਣੀ ਦੇ ਵਿੱਚ ਰੱਖਦੀ ਆ। ਇਹ ਬੰਦਾ ਕੀ ਕਰਦਾ? ਇਹ ਬੰਦਾ ਜੁੱਤੀ ਲਾਹ ਕੇ ਹਰਪ੍ਰੀਤ ਕੌਰ ਦੇ ਮੂੰਹ ਤੇ ਮਾਰਦਾ ਤੇ ਚਪੇੜਾਂ ਨਾਲ ਉਸ ਤੋਂ ਬਾਅਦ ਉਹਨੂੰ ਕੁੱਟਣ ਲੱਗ ਜਾਂਦਾ ਤੇ ਗੁਟਕਾ ਸਾਹਿਬ ਖੋਹ ਕੇ ਇਹ ਬੰਦਾ ਚਲਾ ਕੇ ਪਾਸੇ ਮਾਰਦਾ। ਜਦੋਂ ਇਹ ਬੰਦਾ ਗੁਟਕਾ ਸਾਹਿਬ ਖੋਹ ਕੇ ਹਰਪ੍ਰੀਤ ਕੌਰ ਤੋਂ ਸਾਈਡ ਤੇ ਸਿੱਟ ਦਿੰਦਾ, ਤੇ ਫਿਰ ਹਰਪ੍ਰੀਤ ਕੌਰ ਦੀਆਂ ਸਬਰ ਦੀਆਂ ਹੱਦਾਂ ਟੁੱਟ ਜਾਂਦੀਆਂ ਨੇ। ਫਿਰ ਹਰਪ੍ਰੀਤ ਕੌਰ ਕੀ ਕਰਦੀ ਆ? ਉਹ ਰਸੋਈ ਦੇ ਵਿੱਚ ਜਾਂਦੀ ਆ। ਇਹਨਾਂ ਦੀ ਰਸੋਈ ਦੇ ਵਿੱਚ ਇੱਕ ਦਾਤ ਪਿਆ ਹੁੰਦਾ, ਜਿਹਦੇ ਨਾਲ ਕੀ ਆ, ਬੁੜੀਆਂ ਤੰਦੂਰ 'ਚ ਪਾਉਣ ਵਾਲਾ ਬਾਲਣ ਬੂਲਣ ਟੁੱਕਦੀਆਂ ਹੁੰਦੀਆਂ ਨੇ। ਤਾਂ ਹਰਪ੍ਰੀਤ ਕੌਰ ਉਹ ਦਾਤ ਲੈ ਕੇ ਆਉਂਦੀ ਆ, ਉਹ ਕੁਝ ਨਹੀਂ ਸੋਚਦੀ, ਕੁਝ ਨਹੀਂ ਬੋਲਦੀ, ਬਸ ਉਸ ਦਾਤ ਦੇ ਨਾਲ ਆਪਦੇ ਘਰ ਵਾਲੇ ਦੇ ਵਾਰ ਕਰਨੇ ਸ਼ੁਰੂ ਕਰ ਦਿੰਦੀ ਆ। ਤਾਂ ਉਹ ਘੱਟੋ ਘੱਟ 7 ਤੋਂ 8 ਦਾਤ ਆਪਦੇ ਘਰ ਵਾਲੇ ਦੀ ਧੌਣ ਦੇ ਉੱਪਰ ਮਾਰਦੀ ਆ। ਘਰ ਵਾਲਾ ਲਹੂ ਲੁਹਾਨ ਹੋ ਜਾਂਦਾ, ਥੱਲੇ ਡਿੱਗ ਜਾਂਦਾ। ਤੇ ਸਾਹਮਣੇ ਬੇਟੀ ਵੀ ਉਹਦੀ ਦੇਖ ਰਹੀ ਹੁੰਦੀ ਆ, ਤਾਂ ਬੇਟੀ ਕੁਝ ਨਹੀਂ ਬੋਲਦੀ। ਤਾਂ ਉਸ ਤੋਂ ਬਾਅਦ ਜਦੋਂ ਉਹ ਥੱਲੇ ਡਿੱਗ ਜਾਂਦਾ, ਤਾਂ ਉਸ ਤੋਂ ਬਾਅਦ ਵੀ ਦੋ ਦਾਤ ਉਹਦੀ ਧੌਣ ਤੇ ਉਹਦੀ ਘਰ ਵਾਲੀ ਹੋਰ ਮਾਰਦੀ ਆ। ਜਦੋਂ ਘਰ ਵਾਲਾ ਮਰ ਜਾਂਦਾ, ਤਾਂ ਫਿਰ ਜਿਹੜੀ ਹਰਪ੍ਰੀਤ ਕੌਰ ਹੁੰਦੀ ਆ, ਇਹ ਉੱਥੇ ਜੈਕਾਰੇ ਲਾਉਂਦੀ ਆ। ਇਹਨੇ ਪੰਜ ਜੈਕਾਰੇ ਲਾਏ ਜਦੋਂ ਇਹਨੇ ਆਪਦੇ ਘਰ ਵਾਲੇ ਨੂੰ ਮਾਰ ਦਿੱਤਾ। ਘਰ ਵਾਲੇ ਦੇ ਮਰਨ ਤੋਂ ਬਾਅਦ ਨਾ ਧੀ ਰੋਂਦੀ ਆ, ਨਾ ਹੀ ਇਹ ਹਰਪ੍ਰੀਤ ਕੌਰ ਰੋਂਦੀ ਆ, ਨਾ ਹੀ ਇਹ ਘਰੋਂ ਫਰਾਰ ਹੁੰਦੀਆਂ ਨੇ। ਚਲੋ ਜੀ, ਉਸ ਤੋਂ ਬਾਅਦ ਜਿਹੜੀ ਹਰਪ੍ਰੀਤ ਕੌਰ ਹੁੰਦੀ ਆ, ਇਹ ਥਾਣੇ ਜਾ ਕੇ ਆਪ ਪੇਸ਼ ਹੋ ਜਾਂਦੀ ਆ ਕਿ ਬਈ ਮੈਂ ਆਹ ਕੰਮ ਕਰ ਦਿੱਤਾ। ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ, ਇਹਦੀ ਪੁੱਛਗਿੱਛ ਕੀਤੀ ਵੀ ਤੂੰ ਬਈ ਆਪਦੇ ਘਰ ਵਾਲੇ ਨੂੰ ਕਿਉਂ ਮਾਰਿਆ, ਤਾਂ ਜਦੋਂ ਇਹਨੇ ਉੱਥੇ ਬਿਆਨ ਦਿੱਤੇ ਤਾਂ ਪੁਲਿਸ ਅਫਸਰ ਵੀ ਹੈਰਾਨ ਹੋ ਗਏ ਸੀ ਉਹ ਗੱਲ ਸੁਣ ਕੇ। ਫਿਰ ਹਰਪ੍ਰੀਤ ਕੌਰ ਨੇ ਸਾਰੀ ਹਿਸਟਰੀ ਸੁਣਾਈ ਕਿ ਮੈਂ ਇੱਕ ਗੁਰਸਿੱਖ ਬੰਦੇ ਨਾਲ ਵਿਆਹੀ ਸੀਗੀ, ਇਹਨੇ ਗੁਰੂ ਦਾ ਬਾਣਾ ਪਾਇਆ ਸੀ, ਪਰ ਇਹ ਸ਼ਰਾਬ ਪੀਣ ਦਾ ਆਦੀ ਸੀਗਾ। ਚਲੋ ਜੀ, ਮੈਂ ਉਹ ਵੀ ਚੀਜ਼ਾਂ ਬਰਦਾਸ਼ਤ ਕਰਦੀ ਰਹੀ। ਇਹ ਬੰਦਾ ਮੈਨੂੰ ਕੁੱਟਦਾ ਮਾਰਦਾ ਰਿਹਾ, ਇਹਦੇ ਪਿੱਛੇ ਮੈਂ ਵੀ ਗੁਰੂ ਦਾ ਬਾਣਾ ਲਾਹ ਤਾ, ਮੈਂ ਉਸ ਚੀਜ਼ ਨੂੰ ਵੀ ਬਰਦਾਸ਼ਤ ਕਰ ਲਿਆ। ਪਰ ਜਦੋਂ ਇਸ ਬੰਦੇ ਨੇ ਗੁਟਕਾ ਸਾਹਿਬ ਖੋਹ ਕੇ ਮੇਰੇ ਹੱਥੋਂ ਸਿੱਟਿਆ, ਮੇਰੇ ਗੁਰੂ ਦੀ ਬੇਅਦਬੀ ਕੀਤੀ, ਫਿਰ ਮੇਰੇ ਤੋਂ ਉਹ ਬਰਦਾਸ਼ਤ ਨਹੀਂ ਹੋਈ। ਸਿਰਫ ਮੈਂ ਇਹਨੂੰ ਤਾਂ ਮਾਰਿਆ ਵੀ ਇਸ ਬੰਦੇ ਨੇ ਗੁਰੂ ਸਾਹਿਬ ਦੀ ਬਾਣੀ ਦਾ ਨਿਰਾਦਰ ਕੀਤਾ, ਬਾਣੀ ਦੀ ਬੇਅਦਬੀ ਕੀਤੀ ਹੈ। ਮੈਂ ਪਾਠ ਕਰ ਰਹੀ ਸੀ, ਇਸ ਬੰਦੇ ਨੇ ਜੁੱਤੀ ਲਾਹ ਕੇ ਮਾਰੀ ਹੈ। ਤਾਂ ਸਿਰਫ ਉਸ ਬੇਅਦਬੀ ਕਰਕੇ ਮੈਂ ਆਪਦੇ ਘਰ ਵਾਲੇ ਦਾ ਕਤਲ ਕੀਤਾ। ਚਲੋ ਜੀ, ਉਸ ਤੋਂ ਬਾਅਦ ਉਸ ਭੈਣ ਤੇ ਮੁਕੱਦਮਾ ਚੱਲਿਆ, ਉਹਨੂੰ ਸਜ਼ਾ ਹੋ ਗਈ। ਜਿਹੜੀ ਇਹ ਕਹਾਣੀ ਆ, ਇਹ ਉਹਨਾਂ ਦੀ ਧੀ ਨੇ ਸਾਡੇ ਤੱਕ ਪਹੁੰਚਾਈ ਆ। ਉਹ ਭੈਣ ਚਾਹੁੰਦੀ ਸੀ ਵੀ ਜੋ ਸਾਡੇ ਘਰ ਦੇ ਵਿੱਚ ਘਟਨਾ ਵਾਪਰੀ, ਇਹ ਲੋਕਾਂ ਤੱਕ ਜ਼ਰੂਰ ਪਹੁੰਚੇ, ਸ਼ਾਇਦ ਕਿਸੇ ਹੋਰ ਦਾ ਘਰ ਉੱਜੜਨ ਤੋਂ ਬਚ ਜੇ, ਸ਼ਾਇਦ ਕੋਈ ਹੋਰ ਬੰਦਾ ਇਸ ਰਾਹ ਤੇ ਤੁਰ ਰਿਹਾ ਹੋਵੇ ਤਾਂ ਸ਼ਾਇਦ ਉਹ ਸੁਧਰ ਜੇ। ਇਸ ਕਰਕੇ ਇਸ ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜਾ ਬੰਦਾ ਇਸ ਰਾਹ ਤੇ ਤੁਰਿਆ ਹੋਇਆ, ਸ਼ਰਾਬ ਪੀ ਕੇ ਉਹਦੇ ਪਰਿਵਾਰ ਨੂੰ ਤੰਗ ਕਰਦਾ, ਕੁੱਟਦਾ, ਮਾਰਦਾ, ਗਾਲੀ ਗਲੋਚ ਕਰਦਾ, ਸ਼ਾਇਦ ਉਹ ਆ ਵੀਡੀਓ ਦੇਖ ਕੇ ਸਿਆਣਾ ਹੋ ਜੇ, ਸ਼ਾਇਦ ਉਹਨੂੰ ਆਹ ਵੀਡੀਓ ਦੇਖ ਕੇ ਮੱਤ ਆ ਜੇ ਕਿ ਜਿਹੜਾ ਬੰਦਾ ਹੱਦੋਂ ਬਾਹਲੀ ਅੱਤ ਚੱਕਦਾ ਤੇ ਉਹਦਾ ਬਾਅਦ ਚ ਹਸ਼ਰ ਕੀ ਹੁੰਦਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।